ਅੱਜ ਇੱਕ ਬੜੇ ਜ਼ਰੂਰੀ ਮੁੱਦੇ ਨੂੰ ਲੈ ਕੇ ਤੁਹਾਡੇ ਸਾਰਿਆਂ ਦੇ ਕਚਹਿਰੀ 'ਚ ਹਾਜ਼ਰ ਹੋਏ ਹਾਂ। ਤੁਸੀਂ ਦੇਖਿਆ ਹੋਣਾ ਕਿ ਬੀਤੀ ਦਿਨੀ ਹਲਕਾ ਦੱਖਣੀ ਦੇ ਸਾਡੇ ਕੋਆਰਡੀਨੇਟਰ ਸੀ ਇੱਕ ਆਮ ਆਦਮੀ ਪਾਰਟੀ ਵੱਲੋਂ ਲਾਏ ਹੋਏ ਗਗਨਦੀਪ ਸਿੰਘ ਐਪਲ ਤੇ ਕੁਝ ਉਹਨਾਂ ਦੇ ਸਾਥੀ, ਜਿਨ੍ਹਾਂ 'ਚ ਕੋਈ police ਕਰਮਚਾਰੀ ਵੀ ਸੀ ਤੇ ਕੁਝ ਹੋਰ ਸੀ, ਉਹਨਾਂ ਤੇ ਇੱਕ ਪਰਚਾ ਦਰਜ ਕੀਤਾ ਹੈ ਖੰਨੇ ਦੀ police ਨੇ। ਤੇ ਪਰਚਾ ਕੀ ਹੈ? ਪਰਚਾ ਇਹ ਹੈ ਵੀ ਜਾਲੀ ਡੀਐਸਪੀ ਬਣ ਕੇ ਜਨਾਬ ਦਿੱਲੀ ਤੋਂ ਅੱਗੇ ਨੋਇਡਾ ਤੋਂ ਕੁਝ ਵਪਾਰੀਆਂ ਨੂੰ ਚੱਕ ਕੇ ਇੱਥੇ ਲੈ ਆਏ ਤੇ ਲਿਆ ਕੇ ਉਹਨਾਂ ਤੋਂ ਫਿਰੌਤੀ ਮੰਗਣ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਤੋਂ ਉਹਨਾਂ ਦੇ ਪਰਿਵਾਰਾਂ ਤੋਂ ਪੈਸੇ ਲੈਣ ਦੀ ਕੋਸ਼ਿਸ਼ ਕੀਤੀ ਗਈ। ਕੀ ਇਹ ਬੰਦੇ ਸਿਆਸੀ ਪਾਰਟੀਆਂ ਦੇ ਅਹੁਦੇਦਾਰਾਂ ਦੇ ਲਾਇਕ ਨੇ? ਮੇਰੇ ਧਿਆਨ 'ਚ ਆਇਆ ਕਿ ਇਸ ਇਨਸਾਨ ਤੇ ਪਹਿਲੇ ਵੀ ਪਰਚੇ ਦਰਜ ਸੀ, ਕੁਝ ਤਸਕਰੀ ਦੇ ਲੈ ਕੇ, ਸ਼ਰਾਬ ਤਸਕਰੀ ਦੇ ਲੈ ਕੇ, ਕੁਝ ਲੜਾਈ ਝਗੜੇ ਦੇ। ਚਲੋ ਉਹ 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 ਕਈ ਵਾਰੀ ਕੋਈ ਬੰਦਾ ਲੁਕੋ ਲੈਂਦਾ, ਨਹੀਂ ਪਤਾ ਲੱਗਦਾ, ਪਰ ਜਿਹੜਾ ਬੰਦਾ ਇਹੋ ਜਿਹੇ ਕ੍ਰਿਮੀਨਲ ਮੈਂਟੈਲਿਟੀ ਦਾ ਹੈ ਤੇ ਜਿਹਦੇ ਜਿਹਦਾ ਇਹੋ ਜਿਹਾ ਮਾਈਂਡਸੈਟ ਹੋਏ, ਤੁਸੀਂ ਤੁਸੀਂ ਸਮਝ ਸਕਦੇ ਹੋ ਵੀ ਉਹ ਅਗਰ ਹਲਕੇ ਦੇ MLA ਦਾ ਸਲਾਹਕਾਰ ਹੈ, ਜੇ ਉਹਦੇ ਨਾਲ ਮਤਲਬ ਐਕਟਿਵ ਹੈ ਹਲਕੇ ਦੇ ਵਿੱਚ ਤੇ ਪਾਰਟੀ ਦਾ ਇਹੋ ਜਿਹੀ ਜ਼ਿੰਮੇਵਾਰੀ ਵਾਲੇ ਅਹੁਦੇ ਤੇ ਹੈ, ਤੇ ਕੀ ਉਸ ਤੁਸੀਂ ਪਾਰਟੀ ਤੋਂ ਤੇ ਕੀ ਉਹੋ ਜਿਹੀ ਸਰਕਾਰ ਤੋਂ ਉਮੀਦ ਕਰ ਸਕਦੇ ਹੋ? ਬਹੁਤ ਦੁੱਖ ਨਾਲ ਤੇ ਬਹੁਤ ਸ਼ਰਮ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ ਵੀ ਜਦੋਂ ਦੀ ਇਹ ਪਾਰਟੀ ਦੀ ਸਰਕਾਰ ਬਣੀ ਹੈ, ਜੋ ਪਿਛਲੇ ਸੱਤਰ ਸਾਲਾਂ 'ਚ ਨਹੀਂ ਹੋਇਆ ਉਹ ਚੀਜ਼ਾਂ ਸਾਹਮਣੇ ਆ ਰਹੀਆਂ ਨੇ। ਕੀ ਇਹੋ ਜਿਹੇ ਸਿਆਸਤਦਾਨ ਹੁੰਦੇ ਨੇ? ਜਦੋਂ ਸਿਆਸਤਦਾਨ ਹੀ police ਨਾਲ ਰਲ ਕੇ ਆ ਕਿਡਨੈਪਿੰਗਾਂ ਸ਼ੁਰੂ ਕਰ ਦੇਣ, ਫਿਰੌਤੀਆਂ ਸ਼ੁਰੂ ਕਰ ਦੇਣ। ਮੈਂ ਦਾਦ ਦੇਣੀ ਚਾਹੁੰਦਾ ਖੰਨਾ police ਦੀ ਵੀ ਫੇਰ ਵੀ ਜਿਨ੍ਹਾਂ ਨੇ ਜ਼ਿੰਮੇਵਾਰੀ ਨਿਭਾਈ ਤੇ ਇਸ ਇਸ ਜਿਵੇਂ ਮੁੱਦਾ, ਇਸ ਇਸ਼ੂ ਦੇ ਵਿੱਚ ਆਪਣਾ ਰੋਲ ਪਲੇ ਕਰਦੇ ਹੋਏ ਠੀਕ ਤਰੀਕੇ ਨਾਲ ਪਰਚਾ ਦਰਜ ਕੀਤਾ। ਨਹੀਂ ਤਾਂ ਕੀ ਇਨਸਾਫ ਦੀ ਉਮੀਦ ਕਰ ਸਕਦੇ ਹੋ ਤੁਸੀਂ? ਅਗਰ ਅਗਰ ਇਹੋ ਜਿਹੇ ਸਮਾਜ ਦੀ ਸਿਰਜਣਾ ਆਪਾਂ ਕਰਾਂਗੇ, ਆ ਆਪਣਾ ਸਿਆਸਤਦਾਨਾਂ ਦਾ ਰੋਲ ਹੋਏ, ਤੇ ਫਿਰ ਆਪਾਂ ਕੀ ਉਮੀਦ ਕਰਦੇ ਹਾਂ? ਤੇ ਜਿਸ ਗੱਲ ਤੇ ਮੈਨੂੰ ਉਦੋਂ ਜ਼ਿਆਦਾ ਹੈਰਾਨਗੀ ਹੋਈ ਹੈ ਵੀ ਇੰਨੇ ਲੰਬਾ ਸਮਾਂ ਹੋ ਗਿਆ ਇਹ ਖਬਰ ਚੱਲਦੀ ਨੂੰ, ਕਈ ਸਟੇਟ ਲੈਵਲ ਦੇ ਚੈਨਲਸ ਨੇ ਵੀ ਇਹਨੂੰ ਕਵਰ ਕੀਤਾ, ਆ ਆ fir ਵੀ ਹੋ ਗਈ, ਤੇ ਹਜੇ ਤੱਕ ਸਾਡੇ MLA ਸਾਹਿਬਾ ਵੱਲੋਂ ਕੋਈ ਇਹਦੇ ਤੇ ਸਪਸ਼ਟੀਕਰਨ ਨਹੀਂ ਆਇਆ, ਕੋਈ ਪਾਰਟੀ ਵੱਲੋਂ ਇਹ ਨਹੀਂ ਆਇਆ ਵੀ ਇਹ ਇਨਸਾਨ ਨੂੰ ਅਸੀਂ ਕੱਢਤਾ ਜਾਂ ਇਹਦੇ ਖਿਲਾਫ ਕੋਈ ਕਾਰਵਾਈ ਕਰ ਲਈ। ਇਹ ਤੋਂ ਕੀ ਸਾਬਤ ਹੁੰਦਾ ਕਿ ਇਹ ਤੋਂ ਇਹ ਸਮਝਿਆ ਜਾਏ ਵੀ ਤੁਸੀਂ ਇਸ ਇੰਨੇ ਵੱਡੇ ਜਿਹੜੇ ਆਪਾਂ ਕਹਿੰਦੇ ਆ ਮਤਲਬ ਗੈਰ ਕਾਨੂੰਨੀ ਕੰਮ ਦੇ ਵਿੱਚ ਵੀ ਤੁਸੀਂ ਨਾਲ ਹੋ ਇਹਦੇ, ਆਮ ਆਦਮੀ ਪਾਰਟੀ ਇਸ ਇਨਸਾਨ ਦੇ ਨਾਲ ਖੜੀ ਹੈ। ਇਹਦਾ ਜਵਾਬ ਕੀ ਹੈ? ਅਗਰ ਅਗਰ MLA ਸਾਹਿਬਾ ਤੁਸੀਂ ਅੱਜ ਵੀ ਉਸ ਇਨਸਾਨ ਨੂੰ ਕੰਡੈਮ ਨਹੀਂ ਕਰਦੇ, ਇਹਦੇ ਤੇ ਤੁਹਾਡਾ ਹਜੇ ਤੱਕ ਕੋਈ ਇੱਕ ਅੱਖਰ ਤੁਹਾਡੇ ਮੂੰਹ ਚੋਂ ਨਹੀਂ ਨਿਕਲਿਆ, ਕੋਈ ਪਾਰਟੀ ਵੱਲੋਂ ਇਹਦਾ ਸਪਸ਼ਟੀਕਰਨ ਨਹੀਂ ਆਇਆ ਵੀ ਕੀ ਹੈ ਕੀ ਨਹੀਂ ਹੈ, ਤੇ ਕੀ ਕੀ ਫੇਰ ਤਾਂ ਆਮ ਬੰਦੇ ਇਹੀ ਸਮਝਣਗੇ ਨਾ ਵੀ ਤੁਸੀਂ ਤੁਸੀਂ ਇਸ ਇਸ ਗੱਲ ਦੇ ਵਿੱਚ ਵੀ ਉਸ ਇਨਸਾਨ ਦੀ ਪੈਰਵਾਈ ਕਰ ਰਹੇ ਹੋ, ਤੁਹਾਡਾ ਹਾਂ ਪੱਖੀ ਨਜ਼ਰੀਆ ਇਹੋ ਜਿਹੀ ਮਾੜੀ ਵਾਰਦਾਤ ਨੂੰ ਲੈ ਕੇ ਵੀ। ਉਮੀਦ ਕਰਦਾ ਕਿ ਲੋਕਾਂ ਦੀ ਕਚਹਿਰੀ 'ਚ, ਤੁਹਾਡੇ ਸਾਰਿਆਂ ਦੀ ਕਚਹਿਰੀ 'ਚ ਇਹ ਗੱਲ ਰੱਖਣ ਤੋਂ ਬਾਅਦ ਤੁਸੀਂ ਵੀ ਇਹਦੇ ਉੱਤੇ ਆਪਣੀ ਟਿੱਪਣੀ ਦਓਗੇ ਤੇ ਇਸ ਇਹੋ ਜਿਹੇ ਬੰਦੇ ਜਿਹੜੇ ਸਿਆਸਤ ਦਾ ਜਿਵੇਂ ਕਹਿੰਦੇ ਆ ਅਮਲੀ ਜਾਮਾ ਪਾ ਕੇ ਲੋਕਾਂ ਦੇ ਨਾਲ ਮਾੜਾ ਵਿਹਾਰ ਜਾਂ ਗੈਰ ਕਾਨੂੰਨੀ ਕੰਮ ਕਰਨ ਦੀ ਕੋਸ਼ਿਸ਼ ਕਰਦੇ ਆ, ਇਹੋ ਜਿਹਿਆਂ ਦੀ ਜਿੱਥੇ ਵੀ ਕੋਈ ਗੱਲ ਤੁਹਾਡੇ ਸਾਹਮਣੇ ਆਊਗੀ ਉਹ ਸਾਡੇ ਨੋਟਿਸ 'ਚ ਲਿਆਉਂਗੇ ਤੇ ਅਸੀਂ ਗਾਂਹ ਵਾਸਤੇ ਵੀ ਕੋਈ ਵੀ ਜਿਹੜੀ ਗੱਲ ਹੈ ਤੁਹਾਡੇ ਸਾਰਿਆਂ ਦੇ ਸਰਮੁਖ ਰੱਖਦੇ ਰਹਾਂਗੇ। ਧੰਨਵਾਦ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।